ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁਪਹਿਰੇ ਦੀ ਤਾਕਤ ਕਿਵੇਂ ਆਪਣੇ ਸਿੱਖਾਂ 'ਚ ਵਰਤਦੀ ਹੈ, ਉਸ ਦੇ ਬਾਰੇ ਤੁਸੀਂ ਵੀ ਜੇਕਰ ਇਹ ਸ਼ਰਧਾ ਵੇਖਣੀ ਹੋਵੇ ਤਾਂ ਸ਼ਹੀਦ ਗੰਜ ਸਾਹਿਬ, ਜਾਟੀਵਿੰਡ ਰੋਡ, ਅੰਮ੍ਰਿਤਸਰ ਜਾ ਕੇ ਜ਼ਰੂਰ ਦੇਖ ਲੈਣਾ ਜੀ। ਬਾਰਾਂ ਵਜੇ ਚੁਪਹਿਰਾ ਸ਼ੁਰੂ ਹੋ ਜਾਂਦਾ ਹੈ। ਸਭ ਤੋਂ ਪਹਿਲਾਂ ਜਪਜੀ ਸਾਹਿਬ ਦੇ ਪੰਜ ਪਾਠ ਹੁੰਦੇ ਹਨ ਤੇ ਚੌਪਈ ਸਾਹਿਬ ਦੇ ਦੋ ਪਾਠ, ਫਿਰ ਸੁਖਮਨੀ ਸਾਹਿਬ ਹੁੰਦਾ ਹੈ। ਫਿਰ ਚਾਰ ਵਜੇ ਅਰਦਾਸ ਹੁੰਦੀ ਹੈ। ਉਸ ਦਿਨ ਬਹੁਤ ਸਾਰੀ ਸੰਗਤ ਹੁੰਦੀ ਹੈ। ਉਸ ਦਿਨ ਸਾਰੀ ਹੀ ਸੜਕ ਉੱਪਰ ਜਾਮ ਲੱਗ ਜਾਂਦਾ ਹੈ। ਸਿੱਖ ਦੀ ਝੋਲੀ ਭਰਨ ਦੀ ਗੱਲ ਤਾਂ ਬਹੁਤ ਦੂਰ ਦੀ ਹੈ, ਸਿੱਖ ਨੂੰ ਤਾਂ ਲੱਖਾਂ ਦਾ ਮਾਲਕ ਵੀ ਬਣਾ ਸਕਦਾ ਹੈ ਸਤਿਗੁਰ। ਜਿਹੜੀਆਂ ਸੰਗਤਾਂ ਐਤਵਾਰ ਨਹੀਂ ਜਾ ਸਕਦੀਆਂ, ਉਹ ਸੰਗਤਾਂ ਆਪਣੇ ਘਰ ਵਿੱਚ ਹੀ ਚੁਪਹਿਰਾ ਕੱਟ ਸਕਦੀਆਂ ਹਨ। ਅੱਜ ਅਸੀਂ ਇਸ ਵੀਡੀਓ 'ਚ ਤੁਹਾਨੂੰ ਇਸ ਬਾਰੇ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਘਰ ਦੀ ਸਾਫ਼ ਸਫਾਈ ਚੰਗੀ ਤਰ੍ਹਾਂ ਕਰ ਲਵੋ, ਬਾਅਦ ਵਿੱਚ ਇਸ਼ਨਾਨ ਕਰਨਾ ਜੀ। ਰਸੋਈ ਦੀ ਸਾਫ਼ ਸਫਾਈ ਤਾਂ ਬਹੁਤ ਜ਼ਰੂਰੀ ਹੈ। ਰਸੋਈ ਦੀ ਸਾਫ਼ ਸਫਾਈ ਕਰਕੇ ਬਹੁਤ ਹੀ ਸੁਚਮਤਾ ਦੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ। ਉਸ ਤੋਂ ਉਪਰੰਤ ਜਿੱਥੇ ਤੁਸੀਂ ਚੁਪਹਿਰਾ ਕੱਢਣਾ ਹੈ, ਉੱਥੇ ਸਾਫ਼ ਵਸਤਰ ਵਿਛਾ ਦਿਓ ਤੇ ਫਿਰ ਉੱਥੇ ਜੋਤ ਲਗਾ ਦਿਓ। ਜੇ ਤੁਹਾਡੇ ਚੋਂ ਕਿਸੇ ਨੂੰ ਡਰ ਲੱਗਦਾ ਹੈ ਕਿ ਜੋਤ ਜਗਾਉਂਦੇ ਹੋਏ ਸਾਡੇ ਕੋਲੋਂ ਕੋਈ ਗਲਤੀ ਨਾ ਹੋ ਜਾਵੇ, ਤਾਂ ਉਹ ਜੋਤ ਜਗਾਉਣ ਤੋਂ ਬਿਨਾਂ ਵੀ ਚੁਪਹਿਰਾ ਕੱਟ ਸਕਦਾ ਹੈ। ਜੋਤ ਜਗਾਉਣੀ ਜ਼ਰੂਰੀ ਨਹੀਂ ਹੈ, ਇਹ ਤੁਹਾਡੀ ਆਪਣੀ ਸ਼ਰਧਾ ਹੈ। ਤੁਸੀਂ ਜਦੋਂ ਵੀ ਅੰਮ੍ਰਿਤਸਰ ਵਿਖੇ ਜਾਓ ਤਾਂ ਸ਼ਹੀਦ ਗੰਜ ਗੁਰਦੁਆਰਾ ਸਾਹਿਬ ਵਿਖੇ ਜੋਤਾਂ ਵਿੱਚ ਘਿਓ ਜ਼ਰੂਰ ਪਾ ਕੇ ਆਓ। ਗੁਰੂ ਸਾਹਿਬ ਤੁਹਾਡੇ ਤੇ ਜ਼ਰੂਰ ਮਿਹਰ ਕਰਨਗੇ। ਦੇਗ ਬਣਾਉਣ ਤੋਂ ਬਾਅਦ, ਜੋਤ ਜਗਾਉਣ ਤੋਂ ਬਾਅਦ ਫਿਰ ਗੁਰੂ ਸਾਹਿਬ ਅੱਗੇ ਅਰਦਾਸ ਕਰਨੀ ਹੈ ਜੀ। baba Deep Singh Ji ਦਾ ਨਾਮ ਲੈ ਕੇ ਅਰਦਾਸ ਕਰੋ। ਜੋ ਵੀ ਤੁਹਾਡੀ ਅਰਦਾਸ ਹੈ, ਭਾਵੇਂ ਉਹ ਘਰ ਦੀ ਸੁੱਖ ਸ਼ਾਂਤੀ ਲਈ ਅਰਦਾਸ ਹੈ ਜਾਂ ਦੇਹ ਅਰੋਗਤਾ ਲਈ ਕੋਈ ਵੀ ਅਰਦਾਸ ਹੈ, ਉਹ ਤੁਸੀਂ ਆਪਣੇ ਪਰਮਾਤਮਾ ਨੂੰ ਦੱਸੋ। ਜੋ ਵੀ ਤੁਹਾਡੇ ਜੀਵਨ 'ਚ ਕੋਈ ਪ੍ਰੋਬਲਮ ਹੈ, ਇਹ ਅਰਦਾਸ ਤੁਸੀਂ ਬਾਰਾਂ ਵਜੇ ਕਰਨੀ ਹੈ। ਅਰਦਾਸ ਕਰਨ ਤੋਂ ਬਾਅਦ ਤੁਸੀਂ ਪੰਜ ਪਾਠ ਜਪਜੀ ਸਾਹਿਬ ਦੇ ਕਰ ਲਵੋ, ਦੋ ਪਾਠ ਚੌਪਈ ਸਾਹਿਬ ਦੇ ਕਰ ਲਓ।
ਉਸ ਤੋਂ ਬਾਅਦ ਤੁਸੀਂ ਪੰਦਰਾਂ ਵੀਹ ਮਿੰਟ ਦੇ ਸਮੇਂ ਲਈ ਰੈਸਟ ਕਰ ਸਕਦੇ ਹੋ। ਉਸ ਸਮੇਂ ਕੁਝ ਖਾਣ ਪੀਣ ਦਾ ਕੰਮ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਸੁਖਮਨੀ ਸਾਹਿਬ ਦਾ ਪਾਠ ਆਰੰਭ ਕਰਨਾ ਹੈ ਜੀ। ਸੁਖਮਨੀ ਸਾਹਿਬ ਦੇ ਪਾਠ ਤੋਂ ਬਾਅਦ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦਾ ਪਾਠ ਕਰਕੇ ਅਰਦਾਸ ਕਰਨੀ ਹੈ। ਜੇਕਰ ਤੁਹਾਡਾ ਪਾਠ ਸੁਖਮਨੀ ਸਾਹਿਬ ਚਾਰ ਵਜੇ ਤੋਂ ਪਹਿਲਾਂ ਸੰਪੂਰਨ ਹੋ ਜਾਂਦਾ ਹੈ ਤਾਂ ਤੁਸੀਂ ਬਾਅਦ ਵਿੱਚ ਮੂਲ ਮੰਤਰ ਦਾ ਜਾਪ ਕਰ ਸਕਦੇ ਹੋ, ਗੁਰਬਾਣੀ ਪੜ੍ਹ ਸਕਦੇ ਹੋ। ਮੰਨ ਲਓ ਤੁਹਾਡਾ ਪਾਠ ਤਿੰਨ ਸਾਢੇ ਤਿੰਨ ਵਜੇ ਸਮਾਪਤ ਹੋ ਗਿਆ ਤਾਂ ਤੁਸੀਂ ਵਾਹਿਗੁਰੂ ਦੇ ਮੰਤਰ ਦਾ ਜਾਪ ਵੀ ਕਰ ਸਕਦੇ ਹੋ ਓਨਾ ਸਮਾਂ ਜਿੰਨੇ ਵਜੇ ਤੱਕ ਕਿ ਸ਼ਹੀਦ ਗੰਜ ਸਾਹਿਬ ਸਮਾਪਤੀ ਨਾ ਹੋ ਜਾਵੇ। ਗੁਰਬਾਣੀ ਵੀ ਪੜ੍ਹ ਸਕਦੇ ਹੋ। ਸੁਖਮਨੀ ਸਾਹਿਬ ਤੋਂ ਬਾਅਦ ਤੁਸੀਂ ਆਨੰਦ ਸਾਹਿਬ ਦਾ ਪਾਠ ਕਰ ਸਕਦੇ ਹੋ ਤੇ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਲਗਾਉਣਾ ਹੈ ਜੀ। ਤੁਸੀਂ ਆਪਣੀ ਅਰਦਾਸ ਬੇਨਤੀ ਜੋ ਵੀ ਹੈ ਉਹ ਤੁਸੀਂ ਆਪਣੇ ਸਤਿਗੁਰ ਦੇ ਅੱਗੇ ਬੇਨਤੀ ਕਰਨੀ। ਤੁਹਾਡੀ ਬਹੁਤ ਹੀ ਵੱਡੀ ਕਿਸਮਤ ਹੈ ਕਿ ਤੁਸੀਂ ਚੁਪਹਿਰਾ ਕੱਟ ਰਹੇ ਹੋ, ਬਹੁਤ ਵੱਡੀ ਕਿਸਮਤ ਹੈ। ਤੁਹਾਡੇ ਘਰ ਤੇ ਬਹੁਤ ਬਰਕਤਾਂ ਆਉਣ ਵਾਲੀਆਂ ਹਨ। ਤੁਹਾਡੇ ਬੱਚੇ ਦੀ ਕਾਮਯਾਬੀ ਵੀ ਜ਼ਰੂਰ ਹੋਵੇਗੀ। ਤੁਹਾਡੀ ਜ਼ਿੰਦਗੀ ਤੁਹਾਡਾ ਆਦਰ ਮਾਣ ਹੋਰ ਵਧਾ ਦੇਵੇਗੀ ਅਤੇ ਲੋਕ ਪਰਲੋਕ ਵਿੱਚ ਵੀ baba Deep Singh Ji ਤੁਹਾਡੇ ਨਾਲ ਆਪ ਸਹਾਈ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।